ਸਵਾਗਤ ਕਰਦੇ ਹਾਂ ਸਾਰਿਆਂ ਦਾ ਇੱਕ ਵਾਰੀ ਫਿਰ ਆਪਣੇ YouTube channel Dhuri car ਬਾਜ਼ਾਰ ਤੇ। ਅੱਜ ਇੱਕ ਵਾਰੀ ਫਿਰ ਤੇ ਭਰਾਵਾਂ ਦੀ ਡਿਮਾਂਡ ਮੁਤਾਬਕ ਆਪਾਂ ਲੈ ਕੇ ਆ ਗਏ ਆ Honda ਦੀ ਬਹੁਤ ਸੋਹਣੀ ਕਾਰ, ਟੌਪ ਮਾਡਲ ਪੈਟਰੋਲ ਵੇਰੀਐਂਟ ਵਾਲੀ ਕਾਰ। ਅਲਾਈ ਵੀਲ ਕੰਪਨੀ ਨੂੰ ਇਸ ਦੇ ਆਂਦੇ ਨੇ। ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ ਆਪਣਾ ਨੋਟ, Dhuri car bazar, opposite TVS agency, smart point, near ਨੱਤ ਦਾ ਹਸਪੀਟਲ ਸ਼ਹਿਰ, ਲੋਕੇਸ਼ਨ ਧੂਰੀ। ਤੇ ਗੱਲ ਕਰਦੇ ਹਾਂ ਆਪਾਂ ਇਸ ਗੱਡੀ ਦੀ। ਇਹ ਹੈ 2010 ਮਾਡਲ Honda VMT top variant। ਦੋਨੇ ਚਾਬੀਆਂ ਗੱਡੀ ਦੇ ਨਾਲ ਨੇ, ਕਾਗਜ਼ ਪੱਤਰ ਸਾਰੇ ਗੱਡੀ ਦੇ ਕੰਪਲੀਟ ਨੇ। NOC ਜਿੱਥੇ ਦੀ ਕਹੋਗੇ, ਆਪਾਂ ਤੁਹਾਨੂੰ ਉਸ ਜਗ੍ਹਾ ਦੀ NOC provide ਕਰਾ ਦਾਂਗੇ। ਵਿੱਚੋਂ ਮਾੜੀ ਜੀ ਗੱਡੀ ਤੇ ਨਿਗਾਹ ਮਾਰ ਲਓ ਜੀ। ਇੰਟੀਰੀਅਰ ਇੰਟੀਰੀਅਰ ਬਿਲਕੁਲ ਨਵੇਂ ਵਰਗਾ ਤੇ ਵੋਲਿਊਮ ਕੰਟਰੋਲ ਬਟਨ, ਦੋ ਏਅਰ ਬੈਗ ਇਸ ਗੱਡੀ ਵਿੱਚ ਮਿਲ ਜਾਂਦੇ ਨੇ। ਵਾਸ਼ਿੰਗ ਦੇਖੋ, ਬਿਲਕੁਲ ਨਵੀਂ ਵਰਗੀ ਆ। ਕ੍ਰੋਮ ਦੇ ਹੈਂਡਲ ਇਸ ਗੱਡੀ ਵਿੱਚ ਆਉਂਦੇ ਨੇ ਤੇ ਇਲੈਕਟ੍ਰੋਨਿਕ ਸ਼ੀਸ਼ੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਗੱਡੀ ਦੇ ਵਿੱਚ ਆਂਦਾ। ਲਓ ਜੀ, ਨਿਗਾਹ ਮਾਰ ਲਓ ਗੱਡੀ ਪੂਰੀ ਡਰਾਈਵਰ ਸਾਈਡ ਤੋਂ। VMT model ਇਹ ਗੱਡੀ ਆਂਦੀ ਆ ਤੇ ਡੱਗੀ ਡੁੱਗੀ ਸਾਰਾ ਕੁਝ ਗੱਡੀ ਦਾ ਓਰੀਜਨਲ ਹੀ ਆ, ਸਿਰਫ ਇੱਕ ਪੀਸ ਹੀ ਟੋਟਲ ਗੱਡੀ ਦੇ ਵਿੱਚ ਪੇਂਟ ਆ। ਟਾਇਰਾਂ ਦੀ ਕੰਡੀਸ਼ਨ ਦੱਸਤੀ, ਟਾਇਰ ਬਿਲਕੁਲ ਨਵੇਂ ਵਰਗੇ ਨੇ, ਵੈਸੇ ਹੈਗੇ ਨੇ 70 ਤੋਂ 80%। ਲਓ ਜੀ, ਕਨੈਕਟਰ ਸਾਈਡ ਤੋਂ ਮਾੜੀ ਜੀ ਨਿਗਾਹ ਮਾਰ ਲਓ ਗੱਡੀ। ਲੈ ਜਾਓ ਵੀਰੇ, ਥੋੜੇ ਟਾਈਮ ਲਈ ਕਾਰ ਆ, ਫਰੈਸ਼ ਕਾਰ ਆ ਇਹ। ਲਓ ਜੀ, ਕਨੈਕਟਰ ਸਾਈਡ ਤੋਂ ਮਾੜੀ ਜੀ ਨਿਗਾਹ ਮਾਰ ਲਓ। ਇੰਟੀਰੀਅਰ ਇੰਟੀਰੀਅਰ ਬਿਲਕੁਲ ਨਵੇਂ ਵਰਗਾ ਗੱਡੀ ਦਾ। ਲਓ ਜੀ, ਆਪਾਂ ਮਾੜੀ ਜੀ ਤੁਹਾਨੂੰ ਤੁਹਾਡੇ ਪਿੱਲਰਾਂ ਤੇ ਵੀ ਨਿਗਾਹ ਮਰਾ ਦਿੰਦੇ ਹਾਂ। ਸ਼ੀਸ਼ਾ ਫਰੰਟ ਦਾ ਗੱਡੀ ਦਾ ਨਾਲ ਦੀ ਆ 2010 ਦਾ। ਗੁੱਡੇ ਤੇ ਨਿਗਾਹ ਮਾਰੋ, ਕਿਸੇ ਪਾਸੇ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ। ABS brake ਇਸ ਗੱਡੀ ਵਿੱਚ ਆ ਜਾਂਦੇ ਨੇ। ਟੌਪ ਵੇਰੀਐਂਟ ਆ। ਇੰਜਨ ਉਂਜਨ ਗੱਡੀ ਦਾ ਵੈਸੇ ਵੀ ਓਕੇ ਆ, ਕੁਝ ਹੁੰਦਾ ਨਹੀਂ ਹੋਂਡਾ ਦੇ ਬ੍ਰਾਂਡ ਨੂੰ ਕੁਝ ਵੀ ਇੰਜਨ। ਦੋਨੇ ਚਾਬੀਆਂ ਗੱਡੀ ਦੇ ਤੁਹਾਨੂੰ ਇਸ ਗੱਡੀ ਦੇ ਨਾਲ ਮਿਲਣਗੀਆਂ। ਤੇ ਗੱਲ ਕਰਦੇ ਆ ਵੀਰੇ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ 2,05,000 ਰੁਪਇਆ ਵਿਦ NOC Punjab, ਜਾਂ ਕਿਸੇ ਵੀ ਜਗ੍ਹਾ ਦੀ NOC ਤੁਸੀਂ ਲੈ ਸਕਦੇ ਹੋ, ਅਸੀਂ ਤੁਹਾਨੂੰ ਉਸੇ ਜਗ੍ਹਾ ਦੀ NOC provide ਕਰਾਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਰ ਲਿਓ ਵੀਰੇ ਲਾਈਕ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।